ਬੱਸੀ ਈਸੇ ਖਾਂ ਪਿੰਡ ਹੈ ਜੀ, ਬਿਲਕੁਲ ਬਨੂੜ ਦੇ ਨਜ਼ਦੀਕ ਜੀ, ਔਰ ਚੰਡੀਗੜ੍ਹ ਬਨੂੜ ਰੋਡ ਤੇ ਹੈ। ਔਰ ਖਾਸ ਗੱਲ ਦੇਖੋ ਇਸ ਵਲੌਗ ਦੀ, ਅਲਗੋਜ਼ੇ ਬਣਾਉਂਦੇ ਆ ਬਜ਼ੁਰਗ ਤੇ ਅਲਗੋਜ਼ੇ ਵਜਾਉਂਦੇ ਵੀ ਹੈ, ਕਿਸੇ ਸਮੇਂ ਗਾਉਂਦੇ ਵੀ ਸੀਗੇ ਔਰ ਇਹਨਾਂ ਨੇ ਯੁੱਗ ਬਦਲਦਾ ਦੇਖਿਆ ਹੈ। ਔਰ ਬੱਸੀ ਈਸੇ ਖਾਂ ਦੇ ਇਹ ਮਸ਼ਹੂਰ ਜਿਹੜੇ ਬਜ਼ੁਰਗ ਹੈ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਅਲਗੋਜ਼ੇ ਬਣਾਉਂਦੇ ਹੈ ਤੇ ਕਿੱਦਾਂ ਅਲਗੋਜ਼ੇ ਵਜਾਉਂਦੇ ਵੀ ਹੈ। ਵਿਰਸੇ ਤੇ ਵਿਰਾਸਤ ਦਾ ਵਲੌਗ ਹੈ ਜੀ, ਜਰੂਰ ਸ਼ੇਅਰ ਕਰਿਓ ਤੇ ਦੇਖਿਓ ਜਰੂਰ ਜੀ। ਆ ਜੀ ਅ, ਬਜ਼ੁਰਗੋ, ਨਾਂ ਕੀ ਜੀ ਤੁਹਾਡਾ ਜੀ?
ਸਲਾਮਦੀਨ ਆ ਜੀ।
ਸਲਾਮਦੀਨ ਜੀ, ਤੁਸੀਂ ਕਮਾਲ ਕੀਤਾ ਹੋਇਆ ਸੀ, ਰੋਪੜ ਤੋਂ ਸਪੈਸ਼ਲ ਚੱਲ ਕੇ ਆਏ ਆ। ਤੁਸੀਂ ਅਲਗੋਜ਼ੇ ਬਣਾਉਂਦੇ ਆ ਔਰ ਮੈਂ ਸੁਣਿਆ ਤੁਸੀਂ ਵਜਾਉਂਦੇ ਵੀ ਹੈ ਤੇ ਕਿਸੇ ਸਮੇਂ ਗਾਉਂਦੇ ਵੀ ਰਹੇ ਹੈ। ਔਰ ਆਹ ਬਣ ਗਈ ਜੀ ਗੱਲ, ਅੱਜ ਬਣੀ ਸਾਡੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਜੀ। ਔਰ ਜਿਹੜੇ ਇਸ ਵਲੌਗ ਨੂੰ ਦੇਖ ਰਹੇ ਨੇ ਜੀ, ਉਹਨਾਂ ਦੀ ਵੀ ਜ਼ਿੰਦਗੀ ਬਦਲ ਜਾਣੀ ਅੱਜ, ਕਿਉਂਕਿ ਵਿਰਸੇ ਤੇ ਵਿਰਾਸਤ ਦਾ ਅਸਲੀ ਹੀਰੋ ਸਾਡੇ ਜਿਹੜਾ ਹੈ ਸਨਮੁਖ ਬੈਠਾ, ਸਾਡੇ ਸਾਹਮਣੇ ਬੈਠਾ ਹੈ।
ਜੀ ਸਰ।
ਅਸੀਂ ਅਸਲੀ ਹੀਰੋ ਜਿਹੜੇ ਨੇ ਜੀ, ਔਰ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਅਸਲੀ ਹੀਰੋ ਹੈ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਾਨੂੰ ਕਿਸੇ ਨੇ ਦੱਸ ਪਾਈ ਕਿ ਕਹਿੰਦੇ ਜੀ ਬਨੂੜ ਦੇ ਕੋਲ ਪਹੁੰਚ ਜਾਓ ਪਿੰਡ ਈਸੇ ਖਾਂ ਦੇ ਵਿੱਚ ਤੇ ਗੱਲਬਾਤ ਕਰਿਓ। ਅਸੀਂ ਪਹੁੰਚ ਗਏ ਜੀ ਤੁਹਾਡੇ ਕੋਲ। ਬਜ਼ੁਰਗੋ, ਬੜੀ ਦੇਰ ਤੋਂ ਅਲਗੋਜ਼ੇ ਬਣਾਉਂਦੇ ਆ ਰਹੇ ਹੋ, ਵਜਾ ਕੇ ਵੀ ਦਿਖਾ ਦਿਓ ਪਹਿਲਾਂ, ਫਿਰ ਆਪਾਂ ਤੁਹਾਡੇ ਅਲਗੋਜ਼ਿਆਂ ਦੀ ਗੱਲਬਾਤ ਵੀ ਕਰਾਂਗੇ ਜੀ। ਇੱਕ ਵਾਰੀ ਇਹ ਜੋੜੀ ਵਜਾ ਕੇ ਦਿਖਾ ਦਿਓ ਜੀ। ਆਹ ਦੇਖਿਓ ਜੀ, ਹੁਣ ਬਜ਼ੁਰਗ ਜਿਹੜੇ ਹੈ ਇਹ ਅਲਗੋਜ਼ੇ ਵਜਾ ਕੇ ਦਿਖਾਣਗੇ, ਬਣਾਉਂਦੇ ਵੀ ਖੁਦ ਹੈ ਤੇ ਵਜਾਉਂਦੇ ਵੀ ਹੈ ਔਰ ਚਿਰਾਂ ਤੋਂ ਵਜਾ ਰਹੇ ਹੈ। ਔਰ ਸਾਹ ਦਾ ਬੜਾ ਵੱਡਾ ਮਾਮਲਾ ਹੁੰਦਾ ਇਸ ਦੇ ਵਿੱਚ, ਸਾਹ ਨੂੰ ਰੋਕ ਕੇ ਰੱਖਣਾ ਇੰਨੀ ਦੇਰ ਤੱਕ ਜੀ। ਅੱਸੀ ਸਾਲ ਦੀ ਉਮਰ ਹੈ ਇਹਨਾਂ ਦੀ ਔਰ ਇਹ ਸਾਹ ਨੂੰ ਰੋਕ ਕੇ ਦੇਖੋ ਇਸ ਅਲਗੋਜ਼ੇ ਨੂੰ ਵਜਾਉਣਾ, ਇਹ ਬਹੁਤ ਵੱਡਾ ਕਾਰਨਾਮਾ ਹੈ ਜੀ। ਇਸ ਉਮਰ ਦੇ ਵਿੱਚ ਵੀ ਜਿਹੜਾ ਹੈ ਇਹ ਅਲਗੋਜ਼ਿਆਂ ਦੇ ਨਾਲ ਜੁੜੇ ਹੋਏ ਨੇ। ਇੱਕ ਅਜਿਹੀ ਸ਼ਖਸੀਅਤ ਜਿਹੜੀ ਵਿਰਾਸਤ ਦੇ ਨਾਲ ਚਿਰਾਂ ਤੋਂ ਜੁੜੀ ਹੋਈ ਹੈ, ਅਜੇ ਵੀ ਇਹਨਾਂ ਨੇ ਅਲਗੋਜ਼ਿਆਂ ਦਾ ਕੰਮ ਨਹੀਂ ਛੱਡਿਆ ਅਤੇ ਨਵੇਂ ਕਲਾਕਾਰਾਂ ਦੀ ਸੇਵਾ ਦੇ ਵਿੱਚ ਹਜੇ ਵੀ ਹਾਜ਼ਰ ਨੇ। ਬਜ਼ੁਰਗੋ, ਵਜਾ ਕੇ ਦਿਖਾ ਦਿਓ ਜੀ ਅੱਜ ਜੀ। ਆਹ ਲਓ ਜੀ, ਆਹ ਦੇਖੋ ਜੀ, ਅਲਗੋਜ਼ੇ ਵੱਜਣ ਲੱਗੇ ਆ ਜੀ, ਸੁਣੋ ਧਿਆਨ ਨਾਲ ਜੀ।
ਵਾਹ ਜੀ ਵਾਹ, ਕਮਾਲ ਕਰਤਾ ਜੀ, ਕਰਤਾ ਕਮਾਲ ਜੀ। ਕਰਿਓ ਤੁਸੀਂ ਕਮੈਂਟ ਤੇ ਨਾਲੇ ਮੈਂ ਫੇਰ ਬੇਨਤੀ ਕਰਦਾ ਕਿ ਵਿਰਸੇ ਤੇ ਵਿਰਾਸਤ ਦੇ ਅਸਲੀ ਹੀਰੋ ਤੋਂ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੁਨੀਆ ਭਰ ਦੇ ਵਿੱਚ ਪਹੁੰਚਾ ਦਿਓ ਔਰ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਜਿਹੜੇ ਵੀ ਪੰਜਾਬੀ ਇਸ ਵਲੌਗ ਨੂੰ ਦੇਖ ਰਹੇ ਨੇ ਜੀ, ਕਮੈਂਟ ਜ਼ਰੂਰ ਕਰਿਓ। ਔਰ ਇਸ ਬਜ਼ੁਰਗ ਕਲਾਕਾਰ ਔਰ ਇਸ ਬਜ਼ੁਰਗ ਹੀਰੋ ਜਿਨ੍ਹਾਂ ਨੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਇਹਨਾਂ ਦੇ ਅਲਗੋਜ਼ਿਆਂ ਦਾ ਵਜਾਉਣ ਦਾ ਤਰੀਕਾ ਦੇਖੋ ਜੀ, ਨੌਜਵਾਨ ਵੀ ਕੋਈ ਵਜਾ ਨਹੀਂ ਸਕਦਾ। ਇੰਨਾ ਲੰਮਾ ਸਾਹ ਬਣਾ ਕੇ ਰੱਖਣਾ ਬਹੁਤ ਮੁਸ਼ਕਲ ਹੈ। ਆ ਜਦੋਂ ਕਰੋਨਾ ਆਇਆ ਸੀ ਨਾ ਜੀ, ਉਦੋਂ ਲੋਕਾਂ ਦੇ ਟੈਸਟ ਕੀਤੇ ਜਾਂਦੇ ਸੀਗੇ ਕਿ ਸਾਹ ਦੇ ਲਈ ਜਿਹੜਾ ਹੈ ਉਹ ਬੰਸਰੀ ਵਜਾ ਕੇ ਜਾਂ ਗੁਬਾਰੇ ਫੁਲਾ ਕੇ ਦੇਖੇ ਜਾਂਦੇ ਸੀਗੇ। ਆਹ ਦੇਖੋ ਜੀ, ਐਦਾਂ ਵਜਾ ਰਹੇ ਆ ਬਜ਼ੁਰਗ, ਔਰ ਉਸ ਕਰੋਨਾ ਦੇ ਟੈਸਟ ਦੇ ਵਿੱਚ ਆਮ ਲੋਕ ਫੇਲ ਹੋ ਜਾਂਦੇ ਸੀਗੇ, ਪਰ ਇਹਨਾਂ ਦੇ ਫੇਫੜਿਆਂ 'ਚ ਦਮ ਹੈ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਅਤੇ ਸ਼ੌਕ ਰੱਖਦੇ ਵਿਰਸੇ ਦੇ ਨਾਲ ਜੁੜੇ ਹੋਣ ਦਾ। ਗੱਲ ਕਰਦੇ ਆ ਬਜ਼ੁਰਗੋ, ਆਹ ਜਿਹੜਾ ਇੰਨਾ ਲੰਮਾ ਸਾਹ ਖਿੱਚ ਕੇ ਰੱਖਣਾ, ਇਹ ਬੜੀ ਵੱਡੀ ਕਲਾਕਾਰੀ ਹੈ। ਇਹ ਕੀ ਹੈ, ਇਹਦੇ ਪਿੱਛੇ ਰਾਜ਼ ਕੀ ਹੈ, ਕਿੱਦਾਂ ਬਣਦੀ ਗੱਲ ਇਹ ਜੀ?
ਇਹ ਤਾਂ ਜੀ ਨੱਕ ਦੇ ਰਾਹੀਂ ਸਾਹ ਲਿਆ ਜਾਂਦਾ ਇਹਦਾ।
ਅੱਛਾ ਜੀ।
ਹਾਂਜੀ, ਮੂੰਹ ਦੇ ਰਾਹੀਂ ਜਿਹੜੀ ਹਵਾ ਇਹ ਟੁੱਟਣੀ ਦੇਣੀ ਆਪਾਂ ਨੇ, ਇਹ ਚੱਲਦੀ ਰਹਿੰਦੀ ਉੱਦਾਂ ਹੀ, ਸਾਹ ਇੱਥੇ ਹੀ ਲੈਣਾ।
ਹੂੰ। ਅੱਛਾ ਜੀ। ਹੂੰ। ਅੱਛਾ, ਨੱਕ ਰਾਹੀਂ ਸਾਹ ਲੈਣਾ ਹੈ, ਮੂੰਹ ਦੇ ਰਾਹੀਂ ਹਵਾ ਟੁੱਟਦੀ ਰਹਿਣੀ ਹੈ, ਚੱਲਦੀ ਰਹਿਣੀ ਹੈ।
ਹਾਂਜੀ ਹਾਂਜੀ, ਚੱਲਦੀ ਰਹਿਣੀ ਹੈ। ਹਾਂਜੀ ਹਾਂਜੀ, ਇਹ ਜੇ ਸਾਹ ਲਵਾਂਗੇ ਤਾਂ ਹੀ ਹਵਾ ਚੱਲਦੀ ਰਹੂਗੀ, ਜੇ ਸਾਹ ਨਾ ਲਵੇ ਫਿਰ ਹਵਾ ਕੀ ਹਵਾ ਕਿਵੇਂ ਚੱਲੂਗੀ ਫਿਰ?
ਅੱਛਾ ਅੱਛਾ। ਹੂੰ।
ਇਹ ਨਹੀਂ ਚੱਲਦੀ ਹਵਾ।
ਪਰ ਫੇਫੜਿਆਂ 'ਚ ਦਮ ਚਾਹੀਦਾ ਹੈ, ਦਮ ਚਾਹੀਦਾ, ਤਾਕਤ ਚਾਹੀਦੀ ਹੈ।
ਦਮ ਤਾਂ ਚਾਹੀਦਾ ਜੀ। ਹੁਣ ਉਹੀ ਉਹੀ ਸਲਾਮ ਦੇਣਾ ਜਿਹੜਾ ਹੁਣ ਜੋੜੀ ਸਾਨੂੰ ਮਿੰਟ ਵੀ ਨਹੀਂ ਵਜਾ ਵਜਾ ਕੇ ਦੱਸ ਵਜਾ ਸਕਿਆ ਵਾ।
ਹੂੰ।
ਪਰ ਉਹੀ ਸਲਾਮ ਦੀ ਜਿਹੜਾ ਦੋ ਦੋ ਤਿੰਨ ਤਿੰਨ ਘੰਟੇ ਮੂੰਹ ਜੋੜੀ ਕੱਢਣੀ ਨਹੀਂ ਮੂੰਹ 'ਚ।
ਅੱਛਾ, ਜਵਾਨੀ ਵੇਲੇ, ਚੰਗੇ ਵੇਲੇ, ਚੜ੍ਹਦੇ ਵੇਲੇ, ਜਦੋਂ ਤੁਸ ਤੁਹਾਡੀ ਚੜ੍ਹਦੀ ਜਵਾਨੀ ਸੀਗੀ ਤਾਂ ਕਿੰਨੀ ਕਿੰਨੀ ਦੇਰ ਵਜਾਉਂਦੇ ਸੀਗੇ ਤੁਸੀਂ?
ਹਾਂਜੀ, ਜਵਾਨੀ ਵੇਲੇ। ਹਾਂਜੀ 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 ਹਾਂਜੀ, ਬੋਲੀ ਦੇ ਖਾੜੇ ਮਤਲਬ ਚਾਰ ਚਾਰ ਘੰਟੇ ਵੀ ਲੱਗ ਜਾਂਦੇ ਤੇ ਜੇ ਉਹ ਸੋਫੀ ਵੀ ਵਜਾਉਣ ਲੱਗ ਜਾਂਦਾ ਨਾ, ਰੋਹੀ ਦਾ ਮਹੀਨੇ 'ਚ ਮੰਜਾ ਕੋਠੇ ਛੱਡ ਡਾਲਣਾ, ਉੱਥੇ ਪੈ ਜਾਣਾ, ਬਸ ਉੱਥੇ ਬੈਠੇ ਨੇ ਵਜਾਈ ਜਾਣੀ ਜੋੜੀ।
ਅੱਛਾ। ਹਾਂ। ਹਾਂ। ਅੱਛਾ, ਪ੍ਰੈਕਟਿਸ ਕਰੀ ਜਾਣੀ।
ਜਦ ਵੀ ਜੀ ਪੂਰਾ ਕਰਨਾ ਲੱਗਦੀ ਹੋਣਾ ਤਾਂ ਕਿਤੇ ਪੈਣਾ, ਨਹੀਂ ਪੈਣਾ ਵੀ ਨਹੀਂ, ਬਾਈ ਇੱਥੇ ਹੀ ਵਜਾਉਂਦਾ ਰਹਿੰਦਾ ਸੀ।
ਹਾਂ।
ਸ਼ੌਂਕ ਦੀ ਜਦ ਨਵਾਂ ਨਵਾਂ ਸ਼ੌਂਕ ਜਾਗਿਆ ਵਾ ਛੋਟੀ ਉਮਰ ਦੀ।
ਲਓ ਜੀ। ਹਾਂ। ਹੂੰ।
ਮੇਰੇ ਵਿਆਹ ਦੀਆਂ ਗੱਲ ਗੱਲੀਆਂ ਗੱਲਾਂ ਪਹਿਲੀਆਂ ਆਏ ਮੇਰੀ ਸ਼ਾਦੀ ਤੇ ਪਹਿਲੀਆਂ ਗੱਲਾਂ ਆਏ ਜਦੋਂ।
ਅੱਛਾ। ਹੂੰ। ਪੂਰੀ ਚੜ੍ਹਦੀ ਜਵਾਨੀ ਦੀਆਂ ਗੱਲਾਂ ਕਰ ਰਹੇ ਤੁਸੀਂ।
ਹਾਂਜੀ, ਚੜ੍ਹਦੀ ਜਵਾਨੀ ਤਾਂ ਬਾਅਦ ਵਿੱਚ ਹੋਈ ਆ, ਪਹਿਲਾਂ ਬੱਚਾ ਹੀ ਤਾਂ ਸੀ ਨਿਆਣੇ ਦਾ, ਜਦ ਵਜਾਉਣ ਲੱਗਾ ਜੋੜੀ ਮੈਂ।
ਅੱਛਾ। ਅੱਛਾ, ਨਿਆਣੀ ਉਮਰ ਤੋਂ ਹੀ ਵਜਾ ਰਹੇ ਤੁਸੀਂ ਇਹ?
ਹਾਂਜੀ ਹਾਂਜੀ ਹਾਂਜੀ, ਘਰੇ ਵਜਾਉਂਦਾ ਰਿਹਾ ਪਹਿਲੇ, ਫਿਰ ਬਾਹਰ ਨਿਕਲ ਗਿਆ, ਉਹ ਗਵਈਆਂ ਲੱਗ ਜਾਣ ਫਿਰ।
ਕਮਾਲ ਦੀ ਗੱਲ। ਹੂੰ। ਅੱਛਾ, ਇਹ ਫਿਰ ਸਿੱਖਿਆ ਕਿਸ ਤੋਂ ਤੁਸੀਂ, ਕਿਹਤੋਂ ਸਿੱਖਿਆ?
ਹਾਂਜੀ, ਬਸ ਸਿੱਖਿਆ ਦਾ ਸੀ ਜੀ, ਮੈਨੂੰ ਤੈਨੂੰ ਦੇਖ ਦੇਖ ਕੇ ਸਿੱਖਿਆ ਮੈਂ।
ਆਪ ਆਪੇ ਦੇਖ ਦੂਖ ਕੇ ਸਿੱਖ ਲਿਆ ਜੀ।
ਹਾਂਜੀ ਹਾਂਜੀ, ਬਾਜੀ ਸਾਹਿਬ ਟੈਲੀਫੋਨ ਜਿਹੜੀ ਵੀ ਸੁਣ ਲੈਣੀ ਆਪਣੇ ਘਰਾਂ ਆ ਕੇ ਤਿਆਰ ਕਰ ਲਈ ਹੋਈ।
ਲੋ। ਹੂੰ।
ਇਸ ਤਰ੍ਹਾਂ ਕੁਛ ਆਪਣੇ ਆਪ ਤੇ ਵੀ ਯਾਦ ਕਰ ਲਿਆ, ਕਰ ਲਿਆ।
ਆਪਣੇ ਆਪ ਵੀ ਯਾਦ ਕਰ ਲਿਆ।
ਹਾਂਜੀ ਹਾਂਜੀ।
ਇਹ ਦੁਨੀਆ ਭਰ ਦੇ ਪੰਜਾਬੀ ਦੇਖ ਰਹੇ ਆ ਜੀ। ਅਸੀਂ ਰੋਪੜ ਤੋਂ ਤਕਰੀਬਨ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੁਹਾਡੀ ਚਰਨ ਦੇ ਵਿੱਚ ਆ ਗਏ, ਤੁਹਾਡੀ ਸ਼ਰਨ ਦੇ ਵਿੱਚ ਆ ਗਏ, ਸੁਣਨ ਲਈ ਆ ਗਏ ਤੇ ਦੁਨੀਆ ਭਰ ਦੇ ਵਿੱਚ Canada, America, Australia, Germany, Italy ਅਤੇ ਅ, ਲਹਿੰਦੇ ਪੰਜਾਬ ਦੇ ਜਿਹੜੇ ਸਾਡੇ ਸਬਸਕ੍ਰਾਈਬਰਸ ਬਹੁਤ ਆ, ਉਹ ਵੀ ਦੇਖ ਰਹੇ ਆ। ਕਰਿਓ ਜੀ ਕਮੈਂਟ, ਐਦਾਂ ਦੇ ਬਜ਼ੁਰਗ ਕਿਤੇ ਮਿਲਦੇ ਆ? ਜ਼ਮਾਨਾ ਬਦਲ ਗਿਆ, ਦੁਨੀਆ ਬਦਲ ਗਈ, ਰੰਗ ਬਦਲ ਗਿਆ, ਢੰਗ ਬਦਲ ਗਿਆ, ਲੋਕਾਂ ਦੀ ਸੋਚ ਬਦਲ ਗਈ, ਲੋਕਾਂ ਦੇ ਵਿਚਾਰ ਬਦਲ ਗਏ, ਪਰ ਇਹ ਬਜ਼ੁਰਗ ਜਿਹੜੇ ਡਟੇ ਬੈਠੇ ਹੈ, ਮੋਰਚਾ ਸੰਭਾਲਿਆ ਹੋਇਆ ਹੈ ਔਰ ਵਿਰਾਸਤ ਦੀ ਰੱਖਿਆ ਕਰਦੇ, ਇਹਨਾਂ ਹੀਰੋਜ਼ ਨੂੰ ਜਿਹੜਾ ਹੈ ਸਨਮਾਨਿਤ ਕਰਨਾ ਚਾਹੀਦਾ। ਇਸ ਗੱਲ ਦੇ ਉੱਤੇ ਜਰੂਰ ਕਮੈਂਟ ਕਰਿਓ। ਸਰਕਾਰਾਂ ਜਿਹੜੀਆਂ ਹੈ ਇਹਨਾਂ ਤੱਕ ਪਹੁੰਚ ਕਰਨ ਔਰ ਮੰਤਰੀ ਜਿਹੜੇ ਹੈ ਇਹਨਾਂ ਤੱਕ ਪਹੁੰਚ ਕਰਨ, ਇਹਨਾਂ ਨੂੰ ਬਾਖੂਬੀ ਤਰੀਕੇ ਨਾਲ ਸਨਮਾਨਿਤ ਕਰਨਾ ਚਾਹੀਦਾ ਹੈ। ਔਰ ਇਹ ਹੈ ਅਸਲੀ ਹੀਰੋ, ਗਰਾਊਂਡ ਦੇ ਨਾਲ, ਜ਼ਮੀਨ ਨਾਲ ਜੁੜੇ ਹੋਏ ਅਸਲੀ ਹੀਰੋਜ਼ ਨੂੰ ਲੱਭ ਕੇ ਜਿਹੜਾ ਹੈ ਜ- ਸਨਮਾਨਿਤ ਕਰਨਾ ਚਾਹੀਦਾ। ਕੋਈ ਅਜਿਹੀ ਪਾਲਿਸੀ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ। Balle Balle Films & Records ਦੀ ਟੀਮ ਅਸੀਂ ਆਪਣੇ ਵੱਲੋਂ ਕੰਮ ਕਰਦੇ ਹਾਂ। ਅਸਲੀ ਹੀਰੋਜ਼ ਜਿਹੜੇ ਹੈ, ਇਹ ਹੀਰੇ ਜਿਹੜੇ ਹੈ, ਲੱਭ ਕੇ ਤੁਹਾਡੇ ਸਨਮੁਖ ਪੇਸ਼ ਕਰਦੇ ਹੈ। ਜੇਕਰ ਤੁਸੀਂ ਇਸ ਨੂੰ ਸ਼ੇਅਰ ਕਰ ਦੋਗੇ ਨਾ ਜੀ, ਤਾਂ ਇਹ ਸਰਕਾਰਾਂ ਤੱਕ ਪਹੁੰਚੇਗਾ, ਮੰਤਰੀਆਂ ਤੱਕ ਪਹੁੰਚੇਗਾ ਅਤੇ ਜਿਹੜਾ ਹੈ ਇਹ ਲਾਈਮਲਾਈਟ ਦੇ ਵਿੱਚ ਆਣਗੇ ਤੇ ਬਣਦਾ ਜਿਹੜਾ ਸਤਿਕਾਰ ਇਹਨਾਂ ਨੂੰ ਸਰਕਾਰ ਵੱਲੋਂ ਜ਼ਰੂਰ ਮਿਲੇਗਾ ਜੀ। ਆਹ ਹੈ ਅਸਲੀ ਹੀਰੋ, ਪੰਜਾਬ ਦੀ ਵਿਰਾਸਤ ਨੂੰ ਸੰਭਾਲੀ ਬੈਠੇ। ਅ, ਪਿੰਡ ਇਸੇ ਖਾਂ ਦੇ ਵਿੱਚ, ਬਨੂੜ ਦੇ ਵਿੱਚ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਹੈ। ਕਿੱਦਾਂ ਦੀ ਲੱਗੀ ਗੱਲਬਾਤ, ਕਿੱਦਾਂ ਦਾ ਲੱਗਿਆ ਵਲੌਗ, ਜ਼ਰੂਰ ਆਪਣੇ ਕਮੈਂਟ ਦਿਓ। ਇਸ ਤਰ੍ਹਾਂ ਹੀ ਜੁੜੇ ਰਹੋ। ਇਸ ਤਰ੍ਹਾਂ ਦੇ ਜਿਹੜੇ ਹੀਰੋਜ਼ ਅਸੀਂ ਹੋਰ ਵੀ ਤੁਹਾਡੇ ਸਨਮੁਖ ਕਰਦੇ ਰਹੇ ਹਾਂ ਤੇ ਕਰਦੇ ਅ, ਰਹਾਂਗੇ।